ਆਪਣੇ ਇੱਥੇ ਸਰ ਉਨੱਤੀ ਪਲੱਸ ਕਾਊਂਟਰਸ ਨੇ Ajmera Fashion ਦੇ ਵਿੱਚ, ਜਿਹਦੇ ਵਿੱਚ ਵੱਖ-ਵੱਖ ਪ੍ਰੋਡਕਟ ਮਿਲ ਜਾਂਦੇ ਨੇ, ਸੂਟ, ਸਾੜੀ, ਕੁੜਤੀ, ਦੁਪੱਟੇ।
ਜੀ।
ਤੇ ਰੇਂਜ ਵਾਈਜ਼ ਦੱਸਾਂ ਤਾਂ ਸਰ ਤੁਹਾਨੂੰ ਇੱਥੇ ਮਿਲ ਜਾਂਦੇ ਨੇ ਸੂਟਾਂ ਦੀ ਰੇਂਜ ਅਠੱਤਰ ਰੁਪੀਸ, ਦੁਪੱਟਿਆਂ ਦੀ ਰੇਂਜ ਤੇਈ ਰੁਪੀਸ, ਕੁੜਤੀਆਂ ਦੀ ਰੇਂਜ ਸਰ ਉਨੰਚਾਸ ਰੁਪੀਸ।
ਅਠੱਤਰ ਸਿਰਫ, ਕੀ ਬਾਤ ਜੀ।
ਸਾਰੀਆਂ ਦੀ ਰੇਂਜ ਇੰਨੀ ਸਸਤੀ ਹੈ ਨਾ ਸਰ, ਕੋਈ ਨਹੀਂ ਦਿੰਦਾ। ਸਰ ਇਹ ਹੈ ਆਪਣਾ ਸਿਲਕ ਸਾੜੀ ਦਾ ਕਾਊਂਟਰ, ਜਿੱਥੇ ਸਿਲਕ ਦੀ ਹਰ ਟਾਈਪ ਦੀ ਵੈਰਾਈਟੀ ਮਿਲ ਜਾਂਦੀ ਹੈ।
ਜੀ,
ਇੱਕ ਸੌ ਇੱਕੀ ਰੁਪਏ ਦੇ ਨਾਲ ਸਟਾਰਟ ਹੋ ਜਾਂਦੇ ਸਿਲਕ ਸਾੜੀ ਦੇ ਕਲੈਕਸ਼ਨ, ਸਿਰਫ ਇੱਕ ਤੋਂ ਇੱਕ, ਮਤਲਬ ਇੱਕ ਸੌ ਇੱਕੀ ਰੁਪਏ ਦੇ ਨਾਲ।
ਸਿਰਫ ਇੱਕ ਸੌ ਇੱਕੀ ਰੁਪਏ ਜੀ।
ਤੇ ਕੁਝ ਹੈਵੀ ਚਾਹੀਦਾ ਹੋਵੇ ਬਨਾਰਸੀ ਦੇ ਵਿੱਚ ਤਾਂ ਪਿਓਰ ਸਿਲਕ ਮਿਲ ਜਾਂਦਾ ਤੁਹਾਨੂੰ ਪੰਜ ਸੌ ਰੁਪਏ ਦੇ ਨਾਲ। ਆ ਚੁੱਕੇ ਆਪਾਂ ਹੁਣ ਲਹਿੰਗਿਆਂ ਦੇ ਕਾਊਂਟਰ ਦੇ ਵਿੱਚ।
ਜੀ,
ਇੱਥੇ ਮਿਲਣਗੇ ਤੁਹਾਨੂੰ ਸੱਠ ਹਜ਼ਾਰ ਪਲੱਸ ਵੈਰਾਈਟੀ ਤੇ ਛੇ ਸੌ ਅੱਸੀ ਰੁਪਏ ਦੇ ਨਾਲ ਲਹਿੰਗਾ। ਵੈਡਿੰਗ ਸਪੈਸ਼ਲ ਕਾਫੀ ਬਾਕਸ ਵੇਖੋ ਸਰ ਕਿੰਨਾ ਪਿਆਰਾ ਹੈ, ਬਾਕਸ ਕਿੰਨਾ ਸੋਹਣਾ ਹੈ।
ਕੀ ਬਾਤ ਹੈ ਜੀ।
ਇਹਦੇ ਵਿੱਚ ਦਿਖਾਵਾਂਗੇ ਤੁਹਾਨੂੰ ਸਾੜੀ, ਆ ਵੇਖੋ, ਜਿਹਦੇ ਵਿੱਚ ਡੇਲੀ ਵੇਅਰ ਦੀਆਂ ਸਾੜੀਆਂ ਮਿਲਦੀਆਂ ਨੇ, ਬਟ ਥੋੜੀ ਵਰਕ ਵਾਲੀ ਸਾੜੀਆਂ। ਆ ਲੂਜ਼ ਪ੍ਰਿੰਟ ਸਾੜੀ ਹੈ, ਦਸ ਪੀਸਸ ਦਾ ਕੰਪਲੀਟ ਸੈੱਟ ਆਉਂਦਾ ਹੈ, ਬਾਰਾਂ ਪੀਸਸ ਦਾ ਕੰਪਲੀਟ ਸੈੱਟ ਆਉਂਦਾ ਹੈ। ਇਹ ਸਾਰੇ ਡਿਜ਼ਾਈਨ ਨੇ ਇੱਥੇ, ਕਿੰਨੇ ਸਾਰੇ ਵੇਰੀਐਂਟ ਨੇ। ਕੰਪਲੀਟ ਸਾੜੀ ਮਿਲਦੀ ਹੈ।
ਜੀ।
ਆ ਵੇਖੋ, ਫੁੱਲ ਛੇ ਮੀਟਰ ਦੀ ਸਾੜੀ ਮਿਲੂਗੀ।
ਸਤਿ ਸ਼੍ਰੀ ਅਕਾਲ ਦੋਸਤੋ, ਜੇਕਰ ਤੁਸੀਂ ਕੱਪੜੇ ਦਾ ਬਿਜ਼ਨਸ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਜਾਂ ਕੋਈ ਘਰ ਬੈਠਾ ਆਪਣਾ ਕੱਪੜੇ ਦਾ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦਾ ਤਾਂ ਇਹ ਵੀਡੀਓ ਧਿਆਨ ਨਾਲ ਸੁਣ ਲਿਓ। ਅੱਜ ਅਸੀਂ ਪਹੁੰਚੇ ਸੂਰਤ ਦੇ ਵਿੱਚ Ajmera Fashion ਦੇ ਵਿੱਚ ਤੇ ਸਾਰੀ ਗੱਲਬਾਤ ਕਰਾਂਗੇ ਤੇ ਸਿਰਫ ਤੁਸੀਂ ਵੀਹ ਪੱਚੀ ਹਜ਼ਾਰ ਤੋਂ ਵੀ ਆਪਣਾ ਇੱਕ ਨਵਾਂ ਕੰਮ ਸ਼ੁਰੂ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ ਜੀ।
ਮੈਡਮ ਆਪਣੀ ਇੱਕ ਤਾਂ ਲੋਕੇਸ਼ਨ ਦੱਸ ਦਈਏ ਜੀ।
ਹਾਂਜੀ ਸਰ।
ਜੀ
ਸਰ Ajmera Fashion ਨਵੀਂ ਥਾਂ ਤੇ ਸ਼ਿਫਟ ਹੋ ਚੁੱਕਿਆ ਹੈ। ਪਹਿਲਾਂ ਰਘੁਕੁਲ ਟੈਕਸਟਾਈਲ ਮਾਰਕੀਟ ਸੀਗਾ ਸਰ, ਹੁਣ ਆ ਚੁੱਕਿਆ ਹੈ Surana ਇੱਕ ਸੌ ਇੱਕ G one ground floor, Sahara Darwaja, ring road, Surat, ਜਿਹੜਾ ਕਿ ਰੇਲਵੇ ਸਟੇਸ਼ਨ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਹੈ ਸਰ।
ਜੀ
ਤੇ ਆਪਣੇ ਇੱਥੇ ਸਰ ਉਨੱਤੀ ਪਲੱਸ ਕਾਊਂਟਰਸ ਨੇ Ajmera Fashion ਦੇ ਵਿੱਚ, ਜਿਹਦੇ ਵਿੱਚ ਵੱਖ-ਵੱਖ ਪ੍ਰੋਡਕਟ ਮਿਲ ਜਾਂਦੇ ਨੇ, ਸੂਟ, ਸਾੜੀ, ਕੁੜਤੀ, ਦੁਪੱਟੇ।
ਜੀ ਜੀ
ਜਿਵੇਂ ਕਿ ਆਪਾਂ ਖੜੇ ਹਾਂ ਤੇ ਦੁਪੱਟੇ ਦੇ ਵਿੱਚ, ਤੇ ਇਹਦੇ ਹੀ ਆਪੋਜ਼ਿਟ ਤੁਹਾਨੂੰ ਮਿਲ ਜਾਂਦਾ ਹੈ ਕੰਪਲੀਟ ਸੂਟਾਂ ਦਾ ਕਾਊਂਟਰ, ਡਰੈਸ ਮਟੀਰੀਅਲ, ਅਨਸਟਿਚ ਸਾਰੇ ਫੈਬਰਿਕ, ਜਿਹਦੇ ਵਿੱਚ ਤੁਹਾਨੂੰ ਪਾਕਿਸਤਾਨੀ ਮਿਲਣਗੇ, ਆਲ ਓਵਰ ਵੈਰਾਈਟੀ ਮਿਲ ਜਾਂਦੀ ਹੈ sir, daily wear, party wear.
ਜੀ ਮੈਮ, ਠੀਕ ਹੈ ਮੈਮ ਜੀ।
ਤੇ ਰੇਂਜ ਵਾਈਜ਼ ਦੱਸਾਂ ਤਾਂ ਸਰ ਤੁਹਾਨੂੰ ਇੱਥੇ ਮਿਲ ਜਾਂਦੇ ਨੇ ਸੂਟਾਂ ਦੀ ਰੇਂਜ ਅਠੱਤਰ ਰੁਪੀਸ, ਦੁਪੱਟਿਆਂ ਦੀ ਰੇਂਜ ਤੇਈ ਰੁਪੀਸ, ਕੁੜਤੀਆਂ ਦੀ ਰੇਂਜ ਸਰ ਉਨੰਚਾਸ ਰੁਪੀਸ।
ਅਠੱਤਰ ਸਿਰਫ, ਕੀ ਬਾਤ ਜੀ।
ਸਾਰੀਆਂ ਦੀ ਰੇਂਜ ਇੰਨੀ ਸਸਤੀ ਹੈ ਨਾ ਸਰ, ਕੋਈ ਨਹੀਂ ਦਿੰਦਾ। ਭਾਵੇਂ ਹੋਲਸੇਲਰ ਹੋਵੇ, ਭਾਵੇਂ ਰੀਟੇਲਰ ਹੋਵੇ, ਸਾਰਿਆਂ ਨੂੰ ਦਿੰਦੇ ਨੇ।
ਜੀ
ਬੰਚ ਤੁਸੀਂ ਵੇਖ ਸਕਦੇ ਹੋ, ਬਸ ਸੈੱਟ ਵਾਈਜ਼ ਕਲੈਕਸ਼ਨ ਮਿਲੂਗਾ ਸਰ।
ਠੀਕ ਹੈ ਜੀ।
ਜਿਵੇਂ ਕਿ ਆਹ ਸੈੱਟ ਹੈ।
ਸਿੰਗਲ 'ਚ ਨਹੀਂ ਆਪਾਂ ਲੈ ਸਕਦੇ, ਬਿਜ਼ਨਸ ਪਰਪਸ ਲਈ ਆਪਾਂ ਜੋ ਮਰਜ਼ੀ ਲੈ ਸਕਦੇ ਜਿੰਨਾ ਵੀ
ਨਹੀਂ ਸਰ, ਸਿੰਗਲ 'ਚ ਨਹੀਂ ਲੈ ਸਕਦੇ। ਹਾਂਜੀ ਸਰ, ਬਿਜ਼ਨਸ ਜਿਹਨੂੰ ਕਰਨਾ ਹੋਵੇ, ਜਿਹੜੇ ਵੀ ਭੈਣ ਭਰਾ ਨੇ ਘਰੇ ਬੈਠੇ ਨੇ, ਉਹ ਬਿਜ਼ਨਸ ਕਰਨਾ ਚਾਹੁੰਦੇ ਨੇ, ਵੀਹ ਤੋਂ ਪੱਚੀ ਹਜ਼ਾਰ ਰੁਪਏ ਲਾ ਕੇ ਬਿਜ਼ਨਸ ਸ਼ੁਰੂ ਕਰ ਸਕਦੇ ਆ ਸਰ।
ਜੀ।
ਉਹਨਾਂ ਦਾ ਮਟੀਰੀਅਲ ਸੇਫਲੀ ਉਹਨਾਂ ਦੇ ਘਰੇ ਦਿੱਤਾ ਜਾਵੇਗਾ ਤੇ ਨਾਲੇ ਟਰਾਂਸਪੋਰਟ ਦੇ ਜ਼ਰੀਏ ਜਦੋਂ ਮਟੀਰੀਅਲ ਜਾਂਦਾ ਹੈ, ਉਹਦੇ ਵਿੱਚ ਭਾਵੇਂ ਉਹ ਅੱਗ ਲੱਗ ਜਾਵੇ, ਭਾਵੇਂ ਉਹ ਗੁਆਚ ਜਾਵੇ, ਕੰਪਲੀਟ ਇੰਸ਼ੋਰੈਂਸ।
ਉਹਦੀ ਇੰਸ਼ੋਰੈਂਸ ਕਿਆ,
ਭਾਵੇਂ ਸਰ ਜਿਵੇਂ ਬੰਦਿਆਂ ਦੀ ਹੁੰਦੀ ਨਾ, ਸੇਮ ਉਸੇ ਤਰ੍ਹਾਂ ਦੀ ਕੰਪਲੀਟ ਇੰਸ਼ੋਰੈਂਸ। ਆਪਾਂ ਉਹਨਾਂ ਨੂੰ ਮਟੀਰੀਅਲ ਦੇਵਾਂਗੇ, ਸੇਫਲੀ ਮਟੀਰੀਅਲ ਦੇਵਾਂਗੇ।
ਠੀਕ ਹੈ ਮੈਮ ਜੀ। ਮੈਮ ਇਸ ਤੋਂ ਅੱਗੇ ਆਪਾਂ ਸਾਰਿਆਂ ਦਾ ਟੂਰ ਕੱਢਾਂਗੇ Ajmera Fashion ਦੀ।
ਹਾਂਜੀ ਸਰ। ਹਾਂਜੀ ਸਰ। ਹਾਂਜੀ ਸਰ।
ਤੇ ਇੱਕ ਮੈਮ ਜੋ ਸਭ ਤੋਂ ਵੱਡੀ ਗੱਲ ਹੁੰਦੀ ਹੈ ਵੀ ਕਿਹੜੇ ਕਿਹੜੇ ਜਿਹੜੇ ਆਪਸ਼ਨ ਆਪਾਂ ਇਹਦੇ ਨਾਲ ਜੁੜ ਸਕਦੇ ਹਾਂ Ajmera Fashion
ਸਰ ਜਿਵੇਂ ਕਿ ਫਸਟ ਤਾਂ ਸਰ ਕਿ ਤੁਸੀਂ ਵੀਡੀਓ ਕਾਲ ਕਰਕੇ ਵੀ ਪਰਚੇਜ਼ਿੰਗ ਕਰ ਸਕਦੇ ਹੋ।
ਜੀ।
ਜਿਹੜੇ ਮੇਰੇ ਭੈਣ ਭਰਾ ਨੇ ਉਹ ਘਰੇ ਬੈਠੇ ਨੇ, ਭਾਵੇਂ ਉਹ ਸਟੂਡੈਂਟਸ ਹੀ ਹੋਣ ਸਰ, ਉਹ ਵੀ ਬਿਜ਼ਨਸ ਕਰ ਸਕਦੇ ਨੇ।
ਜੀ
ਜੇ ਉਹਨਾਂ ਨੂੰ ਲੱਗਦਾ ਹੈ ਕਿ ਉਹ ਜ਼ਿਆਦਾ ਨਹੀਂ ਸਰ, ਦੋ ਤਿੰਨ ਘੰਟੇ ਬਿਜ਼ਨਸ ਵਾਸਤੇ ਦੇਣੇ ਉਹਨਾਂ ਨੂੰ, ਘਰ ਤੋਂ ਵੀ ਬਿਜ਼ਨਸ ਸ਼ੁਰੂ ਕਰ ਸਕਦੇ ਨੇ, ਉਹਨਾਂ ਦੀ ਸ਼ਾਪ ਹੈ ਤਾਂ ਵੀ।
ਜੀ
ਜੇ ਹੋਲਸੇਲਰ ਬਣਨਾ ਹੈ ਤਾਂ ਹੋਲਸੇਲਰ ਬਣ ਸਕਦੇ ਆ।
ਜੀ
ਉਹਦਾ ਸਭ ਤੋਂ ਜ਼ਿਆਦਾ ਫਾਇਦਾ ਇਹ ਹੁੰਦਾ ਹੈ ਸਰ ਕਿ ਹੋਲਸੇਲਰ ਬਣਨ ਵਾਸਤੇ ਅਜਮੇਰਾ ਤੋਂ ਤੁਸੀਂ ਮਟੀਰੀਅਲ ਲਿਆ, ਅੱਗੇ ਜਿਹੜੀ ਪਾਰਟੀ ਹੈ ਉਹਨੂੰ ਟ੍ਰਾਂਸਫਰ ਕਰਤਾ।
ਜੀ ਠੀਕ ਹੈ ਜੀ।
ਵੀਹ ਪਰਸੈਂਟ ਮਾਰਜਨ ਤੁਹਾਡਾ ਆਪਣਾ ਹੋ ਗਿਆ ਤੁਹਾਡਾ ਮਾਰਜਨ।
ਸਿੱਧਾ ਸਿੱਧਾ ਮਾਰਜਨ ਲੈਣਾਗਾ, ਆਪਾਂ ਨੂੰ ਸੇਲ ਕਰਨ ਦੀ ਟੈਨਸ਼ਨ ਖਤਮ।
ਹਾਂਜੀ ਸਰ, ਸੇਲ ਨਹੀਂ ਕਰਨਾ, ਬਸ ਇੱਥੋਂ ਮਟੀਰੀਅਲ ਲੈ ਕੇ ਜਾਓ, ਜਿੱਥੇ ਰਿਟੇਲ ਵਾਲੀ ਪਾਰਟੀ ਹੈ ਉਹਨਾਂ ਨੂੰ ਦੇ ਦਿਓ।
ਜੀ ਜੀ
ਜਿਵੇਂ ਕਿ ਸਰ ਆ ਵੇਖੋ, ਇਹ ਕਿਡਸ ਵੇਅਰ ਦਾ ਸੈਕਸ਼ਨ ਹੈ ਆਪਣਾ, ਕੰਪਲੀਟ ਕਾਊਂਟਰ ਕਿਡਸ ਵੇਅਰ ਦਾ ਹੈ।
ਜੀ
ਜਿਵੇਂ ਕਿ ਸਾਡੇ ਕਾਫੀ ਕਸਟਮਰਸ ਵੀ ਆ ਚੁੱਕੇ ਨੇ ਇੱਥੇ ਜਿਹੜਾ ਪਰਚੇਜ਼ਿੰਗ ਕਰ ਰਹੇ ਨੇ।
ਜੀ ਜੀ
ਸਰ ਇਹਦੇ ਵਿੱਚ ਤੁਹਾਨੂੰ ਮਿਲ ਜਾਂਦਾ ਹੈ ਕੰਪਲੀਟ ਮਟੀਰੀਅਲ ਚੌਦਾਂ ਰੁਪੀਸ ਦੇ ਨਾਲ। ਇੱਥੇ ਚੌਦਾਂ ਰੁਪੀਸ ਦੇ ਨਾਲ ਕਿਡਸ ਵੇਅਰ ਦੇ ਸੈਕਸ਼ਨ ਹੈ, ਕੰਪਲੀਟ ਕਲੈਕਸ਼ਨ ਸਟਾਰਟ ਹੋ ਜਾਂਦਾ ਸਰ।
ਜੀ। ਲਓ ਵੀ ਦੋਸਤੋ, ਚੌਦਾਂ ਰੁਪਈਆਂ ਤੋਂ ਕੱਪੜੇ ਸਟਾਰਟ ਹੋਏ ਨੇ ਬੱਚਿਆਂ ਦੇ, ਜਿਹੜੇ ਆਪਾਂ ਨਾਰਮਲ ਬਾਜ਼ਾਰ ਦੇ ਵਿੱਚੋਂ ਹਜ਼ਾਰ ਪੰਦਰਾਂ ਸੌ ਦੇ ਲੈ ਕੇ ਆਉਣੇ ਆ।
ਹਾਂ ਸਰ, ਹਾਂਜੀ ਸਰ। ਤੇ ਉਹਨਾਂ ਦੇ ਵਿੱਚ ਵੀ ਬੇਬੀ ਬੋਏ, ਬੇਬੀ ਗਰਲ ਦੇ ਕੰਪਲੀਟ ਕਲੈਕਸ਼ਨ, ਬੋਰਨ ਬੇਬੀ ਤੋਂ ਲੈ ਕੇ ਪੰਦਰਾਂ ਸਾਲਾਂ ਤੱਕ ਦੇ ਸਾਰੇ ਜਵਾਕ ਦੇ ਕਲੈਕਸ਼ਨ।
ਤੇ ਤੁਸੀਂ ਜੀ ਸਾਰੇ ਤਰ੍ਹਾਂ ਦੇ ਕੱਪੜੇ ਮਿਲ ਜਾਣਗੇ।
ਹਾਂਜੀ sir, daily wear, party wear ਦੋਵੇਂ ਕਲੈਕਸ਼ਨ ਮਿਲ ਜਾਂਦੇ ਨੇ।
ਅਗਰ ਮੈਮ ਕੋਈ ਇਕੱਲੇ ਬੱਚਿਆਂ ਦਾ ਕੰਮ ਕਰਨਾ ਚਾਹੁੰਦਾ ਹੈਗਾ, ਬੱਚਿਆਂ ਦੇ ਕੱਪੜਿਆਂ ਦਾ, ਉਹ ਵੀ ਕਰ ਸਕਦਾ ਅਲੱਗ?
ਹਾਂਜੀ ਸਰ, ਉਹ ਵੀ ਕਰ ਸਕਦੇ ਆ। ਜਿਨ੍ਹਾਂ ਨੂੰ ਓਨਲੀ ਸਿਰਫ ਕਿਡਸ ਵੇਅਰ ਦਾ ਬਿਜ਼ਨਸ ਕਰਨਾ ਹੈ, ਉਹ ਵੀ ਇੱਥੋਂ ਮਟੀਰੀਅਲ ਮੰਗਾ ਸਕਦੇ ਨੇ ਤੇ ਉਹ ਵੀ ਬਿਜ਼ਨਸ ਸ਼ੁਰੂ ਕਰ ਸਕਦੇ ਨੇ।
ਜੀ ਠੀਕ ਹੈ ਜੀ।
ਪਾਰਟਿਕੂਲਰ ਸਿੰਗਲ ਪ੍ਰੋਡਕਟ ਦਾ ਵੀ ਕਰ ਸਕਦੇ ਆ। ਨਾਲੇ ਕਿਸੇ ਨੂੰ ਫਰੈਂਚਾਈਜ਼ੀ ਚਾਹੀਦੀ ਹੋਵੇ ਸਰ ajmera fashion ਦੀ, ਤਾਂ ਸਰ ਆਪਾਂ ਫਰੈਂਚਾਈਜ਼ੀ ਦੇ ਵੀ ਆਪਣੇ ਕੋਲ ਤਿੰਨ ਮੋਡਿਊਲ ਨੇ ਜਿਨ੍ਹਾਂ ਦੇ ਵਿੱਚ ਆਪਾਂ ਫਰੈਂਚਾਈਜ਼ੀ ਦਿੰਦੇ ਆ।
ਜੀ ਜੀ ਜੀ।
ਉਹਦਾ ਵੀ ਸਕਰੀਨ ਤੇ ਨੰਬਰ ਦਿੱਤਾ ਹੋਇਆ ਹੈ, ਜੇ ਕਿਸੇ ਨੂੰ ਵੀ ਫਰੈਂਚਾਈਜ਼ੀ ਬਾਰੇ ਡਿਟੇਲ ਚਾਹੀਦੀ ਹੋਵੇ ਉਹ ਕੰਟੈਕਟ ਕਰ ਸਕਦੇ ਆ ਸਕਰੀਨ ਤੇ ਉੱਤੇ ਨੰਬਰ ਤੇ, ਉਹਨਾਂ ਨੂੰ ਕੰਪਲੀਟ ਇਨਫੋਰਮੇਸ਼ਨ ਮਿਲ ਜੂਗੀ।
ਤੇ ਮੈਮ ਇੱਕ ਚੀਜ਼ ਇੱਥੇ ਹੋਰ ਸਵਾਲ ਸੀਗਾ, ਮਤਲਬ ਜਿਵੇਂ ਆਪਾਂ ਵੀਡੀਓ ਪੰਜਾਬੀ 'ਚ ਬਣਾ ਰਹੇ ਹਾਂ ਤਾਂ ਪੰਜਾਬੀ 'ਚ Call ਸੈਂਟਰ ਤੇ ਆਪਣਾ ਜਿਹੜਾ?
ਹਾਂਜੀ। ਨਹੀਂ ਸਰ, ਆਪਣੇ ਕੋਲ ਹਰ ਲੈਂਗੁਏਜ ਦੇ ਸੇਲਸ ਟੀਮ ਪਰਸਨ ਨੇ ਤੇ ਹਰ ਲੈਂਗੁਏਜ ਤੇ ਆਪਣੇ ਕੋਲ ਐਂਕਰਸ ਨੇ, ਹਰ ਲੈਂਗੁਏਜ ਦੇ ਵਿੱਚ ਵੀਡੀਓ ਮਿਲ ਜੂਗੀ। ਜਿਵੇਂ ਕਿ ਆਪਾਂ ਪੰਜਾਬ ਤੋਂ ਹਾਂ ਤਾਂ ਆਪਾਂ ਪੰਜਾਬੀ ਬੋਲ ਰਹੇ ਹਾਂ, ਜੇ ਕਿਸੇ ਨੂੰ ਤਮਿਲ ਸਮਝ ਆਉਂਦੀ ਹੈ ਉਹ ਤਮਿਲ ਦੇ ਵਿੱਚ ਜਾ ਕੇ ਵੀਡੀਓ ਵੇਖ ਸਕਦੇ ਨੇ। Ajmera Fashion Tamil ਕਰਕੇ ਚੈਨਲ ਹੈਗਾ, ਤੇ Call ਕਰਨਗੇ ਤਾਂ ਤਮਿਲ ਦੇ ਜਿਹੜੇ ਆਪਣੇ ਸੇਲਸ ਟੀਮ ਪਰਸਨ ਨੇ ਉਹੀ ਉਹਨਾਂ ਦੇ ਨਾਲ ਗੱਲ ਕਰਨਗੇ।
ਜੀ ਠੀਕ ਹੈ ਜੀ।
ਨਾਲੇ ਸਰ ਆ ਇੱਕ ਕਾਊਂਟਰ ਹੋਰ ਵੇਖ ਲੈਂਦੇ ਆ। ਆ ਆਪਣਾ ਕਾਊਂਟਰ ਹੈਗਾ ਜਿਹੜਾ ਬਲਾਊਜ਼, ਪੇਟੀਕੋਟ, ਫਾਲ, ਸਾੜੀ ਜਿਹੜੇ ਮੈਚਿੰਗ ਹੁੰਦੇ ਨਾ ਕੰਪਲੀਟ ਸਾੜੀ ਦੇ, ਤੇ ਨਾਲੇ ਇੱਥੇ ਮਿਲ ਜਾਂਦਾ ਹੈ ਕੰਪਲੀਟ ਨਾਈਟ ਵੇਅਰ ਦਾ ਕਲੈਕਸ਼ਨ।
ਜੀ ਜੀ
ਨਾਈਟ ਵੇਅਰ ਦੇ ਵਿੱਚ ਸਰ ਨਾਈਟੀ, ਨਾਈਟ ਸੂਟ ਦੋਨੇ ਕਲੈਕਸ਼ਨ ਮਿਲ ਜਾਂਦੇ ਨੇ।
ਜੀ।
ਅਠੱਤਰ ਰੁਪਏ ਦੇ ਨਾਲ ਨਾਈਟੀ ਸਟਾਰਟ ਹੋ ਜਾਂਦੀ ਹੈ।
ਲਓ ਵੀ ਰੇਟਾਂ ਦਾ ਤਾਂ ਦੋਸਤੋ ਮਤਲਬ ਵੀ ਕੋਈ ਰਹੀ ਨਹੀਂ ਹੈਗੀ ਗੱਲ, ਬਹੁਤ ਹੀ ਲੋਐਸਟ ਰੇਟ ਨੇ। ਤੇ ਸਭ ਤੋਂ ਵੱਡੀ ਗੱਲ ਹੈ ਵੀ ਤੁਹਾਨੂੰ ਕੁਆਲਿਟੀ ਬਹੁਤ ਮਿਲ ਜੂ।
ਹਾਂਜੀ ਸਰ,
ਇਹ ਇੱਕ ਸ਼ੋਰੂਮ ਦੇ ਵਿੱਚ ਸੈਂਪਲ ਹੈ ਤੇ ਪ੍ਰੋਡਕਟ ਤੋਂ ਮੈਮ ਜਿੰਨਾ ਵੀ ਅਸੀਂ ਸਟਾਕ ਲੈਣਾ ਮਿਲ ਜੂਗਾ।
ਹਾਂਜੀ ਸਰ, ਸਟਾਕ ਜਿੰਨਾ ਮਰਜ਼ੀ ਲੈਣਾ ਚਾਹੋ ਲੈ ਸਕਦੇ ਹੋ, ਕਿਉਂਕਿ ਇਹ ਤਾਂ ਸਰ ajmera fashion ਦਾ ਕੰਪਲੀਟ ਕਾਊਂਟਰ ਵਾਈਜ਼ ਆਪਣਾ ਬਣਾਇਆ ਹੋਇਆ ਹੈ, ਜਿਹਦੇ ਵਿੱਚ ਉਨੱਤੀ ਕਾਊਂਟਰ ਹੈ।
ਠੀਕ ਹੈ ਜੀ।
ਇਹਨਾਂ ਦਾ ਸਟਾਕੇਜ ਗੋਡਾਊਨ ਅਲੱਗ ਹੈਗਾ ਸਰ, ਉਹਦੇ ਵਿੱਚ ਭਾਰੀ ਸਟਾਕ ਹੈ।
ਜੀ
ਹਰ ਹਫਤੇ ਸਰ ਨਵਾਂ ਸਟਾਕ ਆਉਂਦਾ ਹੈ, ਨਵਾਂ ਡਿਜ਼ਾਈਨ ਆਉਂਦਾ ਹੈ।
ਜੀ
ਜਿਵੇਂ ਕਿ ਸਰ ਆਪ ਵੇਖ ਰਹੇ ਹੋ, ਇੱਥੇ ਕਰਟਨ ਮਿਲ ਜਾਂਦੇ ਨੇ ਜਿਹੜੇ ਖਿੜਕੀ ਦਰਵਾਜ਼ੇ ਤੇ ਆਪਾਂ ਲਾਉਂਦੇ ਨਾ, ਉਹ ਸਾਰੇ ਮਿਲ ਜਾਂਦੇ ਨੇ।
ਜੀ
ਐਵੇਂ ਜਿਵੇਂ ਕਿ ਆਹ ਸੈਂਪਲ ਪੀਸ ਦਿਖਾ ਦੇਣੇ, ਆਹ ਵੇਖੋ, ਵੇਖ ਸਕਦੇ ਹੋ ਕਿੰਨਾ ਸੋਹਣਾ ਹੈ।
ਜੀ।
ਇਹ ਹੈ ਜੀ ਖਿੜਕੀ ਦਾ।
ਇਹ ਮੈਮ ਕਿੰਨੇ ਤੋਂ ਸਟਾਰਟ ਹੋ ਜਾਂਦੇ ਜੀ?
ਸਰ ਇਹਨਾਂ ਦੀ ਰੇਂਜ ਕੀ ਦੱਸਾਂ, ਇਹ ਤਾਂ ਕਾਫੀ ਸਸਤੇ ਨੇ। ਤੁਸੀਂ ਬਤਾਓ ਮੈਨੂੰ ਕਿੰਨੇ ਦੇ ਲੱਗਦੇ ਨੇ, ਕਿੰਨੇ ਤੋਂ ਦੇਵਾਂ ਇਹਨੂੰ?
ਮੈਮ ਮਤਲਬ ਘੱਟੋ ਘੱਟ ਸੌ ਤੋਂ ਤਾਂ ਸਟਾਰਟ ਹੁੰਦਾ ਹੀ ਹੋਣਾ ਜੀ।
ਨਹੀਂ ਨਹੀਂ ਸਰ, ਸੱਤਰ ਅੱਸੀ ਰੁਪੀਸ ਦੇ ਨਾਲ।
ਹਾਂਜੀ, ਸੱਤਰ ਅੱਸੀ ਮੈਮ।
ਹਾਂਜੀ ਸਰ, ਉਹ ਵੀ ਕੰਪਲੀਟ ਪੇਅਰ ਮਿਲਦਾ ਹੈ।
ਲਓ
ਜਿਵੇਂ ਕਿ ਆਹ ਹੈ ਨਾ ਸਰ, ਇਹ ਤਾਂ ਸਿੰਗਲ ਹੋ ਗਿਆ, ਇਹਦੇ ਨਾਲ ਦੂਜਾ ਪੀਸ ਵੀ ਆਊਗਾ ਤੇ ਕੰਪਲੀਟ ਮਿਲਦਾ ਹੈ, ਸੈੱਟ ਮਿਲੂਗਾ, ਬਸ ਸਰ ਸਿੰਗਲ ਪੀਸ ਨਹੀਂ ਦਿੰਦੇ, ਇਸ ਚੀਜ਼ ਦਾ ਖਾਸ ਧਿਆਨ ਰੱਖਣਾ ਹੈ।
ਜੀ ਜੀ ਜੀ। ਸਿੰਗਲ ਪੀਸ ਨਹੀਂ ਮਿਲੂਗਾ। ਮਤਲਬ ਦੋਸਤੋ ਇਸ ਤਰੀਕੇ ਨਾਲ ਸੈੱਟ ਲੈ ਸਕਦੇ ਹੋ, ਅਲੱਗ-ਅਲੱਗ ਕਲਰਾਂ ਦੇ ਸੈੱਟ ਮਿਲਣਗੇ।
ਕਲਰ ਵੇਖ ਸਕਦੇ ਹੋ।
ਪਰ ਆਪਸ਼ਨ ਇਹ ਵਧੀਆ ਹੈ ਕਿ ਵੀ ਤੁਸੀਂ ਕੋਈ ਵੀ ਚਲੋ ਪਹਿਲਾਂ ਕੱਪੜੇ ਦਾ ਕੰਮ ਕਰ ਰਹੇ ਹੋ, ਉਹਨੂੰ ਵਧਾਉਣਾ ਚਾਹੁੰਦੇ ਹੋ, ਇੱਕ ਅੱਧਾ ਨਵਾਂ ਪ੍ਰੋਡਕਟ ਐਡ ਕਰਨਾ ਚਾਹੁੰਦੇ ਹੋ, ਤਾਂ ਲੋਐਸਟ ਰੇਟ ਤੇ ਤੁਸੀਂ Ajmera Fashion ਨਾਲ ਕੰਟੈਕਟ ਕਰ ਸਕਦੇ ਹੋ।
ਹਾਂਜੀ ਸਰ, ਹਾਂਜੀ ਸਰ। ਜਿਵੇਂ ਕਿ ਆਹ ਹੈ ਸਰ ਆਪਣਾ ਕੁੜਤਿਆਂ ਦਾ ਕਾਊਂਟਰ, ਇੱਥੇ ਕੁੜਤੇ ਮਿਲਦੇ ਨੇ ਤੇ ਨਾਲੇ ਸੂਟ ਸ਼ਰਟਿੰਗ ਵੇਖ ਸਕਦੇ ਹੋ, ਕੰਪਲੀਟ ਸ਼ਰਟ ਮਿਲੂਗੀ ਤੇ ਨਾਲੇ ਪੈਂਟ ਮਿਲ ਜਾਂਦੀ ਹੈ, ਜੀਨਸ ਵੀ ਮਿਲ ਜਾਂਦੀ ਹੈ, ਕਾਟਨ ਦੀ ਵੀ ਮਿਲ ਜਾਂਦੀ ਹੈ।
ਜੀ
ਨਾਲੇ ਰੁਮਾਲ ਵੀ ਮਿਲ ਜਾਂਦੇ ਆ ਸਰ ਬਾਰਾਂ ਰੁਪਏ ਦੀ ਸਟਾਰਟਿੰਗ ਰੇਂਜ ਦੇ ਵਿੱਚ।
ਬਾਰਾਂ ਰੁਪਈਆਂ ਦੀ ਰੁਮਾਲ ਜੀ।
ਹਾਂਜੀ ਸਰ, ਬਾਰਾਂ ਰੇਂਜ ਰੁਪਏ ਦੇ ਵਿੱਚ। ਤੇ ਆਹ ਵੇਖੋ ਸਰ, ਇੱਕ ਬਾਕਸ ਦਿਖਾਨੀ ਆ ਤੁਹਾਨੂੰ। ਇਸ ਬਾਕਸ ਦੇ ਵਿੱਚ ਤੁਹਾਨੂੰ ਮਿਲਣਗੇ ਕੰਪਲੀਟ ਕੁੜਤੇ, ਵੇਖ ਸਕਦੇ ਹੋ ਸਾਰੇ ਡਿਫਰੈਂਟ ਕਲਰਸ ਨੇ ਜੇ।
ਜੀ, ਜਿਹੜੇ ਕਿ ਸਾਡੇ ਪੰਜਾਬੀਆਂ ਦੀ ਸ਼ਾਨ ਆ ਕੁੜਤਾ ਪਜਾਮਾ ਪਾਉਣਾ।
ਹਾਂਜੀ ਸਰ, ਆਪਣੇ ਪੰਜਾਬੀਆਂ ਦੀ ਸ਼ਾਨ ਉਹੀ।
ਜੀ ਜੀ,
ਆਹ ਵੇਖੋ ਸਰ, ਕੰਪਲੀਟ ਪੇਅਰ ਮਿਲੂਗਾ।
ਠੀਕ ਹੈ ਜੀ। ਜਿਹੜਾ ਮਰਜ਼ੀ ਕਲਰ, ਜੋ ਮਰਜ਼ੀ, ਮਤਲਬ ਅਲੱਗ-ਅਲੱਗ ਪਾਰਟੀ ਵੀਅਰ ਵੀ ਸਾਰੇ ਮਿਲ ਜਾਣਗੇ ਜੀ।
ਹਾਂਜੀ ਸਰ, ਸਾਰੇ ਕਲੈਕਸ਼ਨ ਮਿਲਦੇ ਨੇ ਸਰ ਮੈਨਸ ਵੇਅਰ ਦੇ ਵਿੱਚ। ਹਾਲੇ ਸਰ ਕਿਹਾ ਹੈ ਨਾ, Ajmera Fashion ਆਪਣਾ ਨਵੀਂ ਥਾਂ ਤੇ ਸ਼ਿਫਟ ਹੋਇਆ ਨਾ, ਤਾਂ ਕੰਪਲੀਟ ਸਟਾਕ ਹਾਲੇ ਲੱਗੀ ਜਾਂਦਾ ਹੈ।
ਜੀ
ਜਿਵੇਂ ਕਿ ਤੁਸੀਂ ਆਹ ਵੇਖੋ, ਆ ਟਰੋਲੀ ਭਰੀ ਆਈ ਹੈ, ਆ ਵੀ ਨਵਾਂ ਸਟਾਕ ਆ ਚੁੱਕਿਆ ਹੈ।
ਠੀਕ ਹੈ ਜੀ। ਜੀ ਠੀਕ ਹੈ ਜੀ।
ਮੈਂ ਤੁਹਾਨੂੰ ਕਹਿਣਾ ਹਰ ਵੀਕ ਆਪਣੇ ਨਵਾਂ ਸਟਾਕ ਆ ਜਾਂਦਾ ਹੈ। ਤੇ ਹੁਣ ਆਪਾਂ ਚੱਲਦੇ ਹਾਂ ਸਰ ਇੱਕ ਹੋਰ ਨੈਕਸਟ ਕਾਊਂਟਰ ਦੇ ਵਿੱਚ, ਜਿਵੇਂ ਕਿ
ਜੀ ਜੀ, ਆ ਜਾਓ ਵੀ ਦੋਸਤੋ, ਵੀਡੀਓ ਧਿਆਨ ਨਾਲ ਦੇਖੀ ਚੱਲੋ, ਸ਼ੇਅਰ ਕਰ ਦਿਓ, ਕਿਉਂਕਿ ਕਿਸੇ ਵੀ ਮਿੱਤਰ ਨੇ ਕੰਮ ਕਰਨਾ ਹੁੰਦਾ ਤਾਂ ਉਹ ਜ਼ਰੂਰ ਨਵਾਂ ਕੰਮ ਦੇ ਵਿੱਚ ਆਪਣਾ ਹੈਲਪਫੁਲ ਹੋ ਸਕਦਾ।
ਹਾਂਜੀ ਸਰ,
ਜੀ ਮੈਮ।
ਆਹ ਵੇਖੋ ਸਰ, ਇਹ ਹੈ ਆਪਣਾ ਹੈਂਡਵਰਕ ਦਾ ਕਾਊਂਟਰ ਕੰਪਲੀਟ, ਹੈਂਡਵਰਕ ਦੇ ਸੂਟ ਮਟੀਰੀਅਲ ਸਰ।
ਜੀ
ਆਹ ਵੇਖ ਲਓ ਕਿੰਨਾ ਪਿਆਰਾ ਸੂਟ ਹੈ।
ਜੀ
ਪੰਜ ਸੌ ਰੁਪਏ ਦੇ ਸਟਾਰਟਿੰਗ ਰੇਂਜ ਮਿਲ ਜਾਂਦੀ ਹੈ ਹੈਂਡਵਰਕ ਦੀ ਇਸ ਕਾਊਂਟਰ ਦੇ ਵਿੱਚ, ਜਿਹਦੇ ਵਿੱਚ ਹੈਂਡਵਰਕ ਸਾੜੀ ਮਿਲੂਗੀ, ਹੈਂਡਵਰਕ ਕੁੜਤੀ ਮਿਲੂਗੀ ਤੇ ਹੈਂਡਵਰਕ ਸੂਟ ਮਟੀਰੀਅਲ ਮਿਲਦੇ ਨੇ।
ਜੀ ਜੀ,
ਤੇ ਇੱਕ ਆਹ ਵੇਖੋ ਸਰ, ਸੂਟ ਵੇਖੋ ਕਿੰਨਾ ਪਿਆਰਾ ਹੈ।
ਠੀਕ ਹੈ ਜੀ।
ਆਹ ਵੇਖੋ ਕਿੰਨਾ ਸੋਹਣਾ ਸੂਟ ਹੈ, ਕਾਫੀ ਪਿਆਰੇ ਜਿਹੇ ਡਿਜ਼ਾਈਨ ਨੇ।
ਜੀ
ਤੇ ਕਿਸੇ ਨੂੰ ਬਨਾਰਸੀ ਪੈਟਰਨ ਦੇ ਵਿੱਚ ਚਾਹੀਦਾ ਹੋਵੇ ਤਾਂ ਆਹ ਵੇਖ ਲਓ, ਇੱਕ ਫਿਰ ਬਨਾਰਸੀ ਪੈਟਰਨ ਮਿਲ ਜਾਂਦਾ ਹੈ।
ਜੀ
ਕੰਪਲੀਟ ਸਾਰੇ ਡਿਜ਼ਾਈਨਰ ਪੀਸ ਮਿਲਣਗੇ ਸਰ, ਐਂਟੀਕ ਪੀਸਸ ਮਿਲਣਗੇ ਸਾਰੇ ਦੇ ਸਾਰੇ।
ਜੀ,
ਤੇ ਇਹਦੇ ਨਾਲ ਹੋਰ ਵੀ ਕਾਊਂਟਰ ਦਿਖਾਵਾਂਗੇ ਸਰ, ਇਹਦੇ ਵਿੱਚ ਖਤਮ ਨਹੀਂ ਹੁੰਦਾ ਇਹ ਇੱਕ।
ਠੀਕ ਹੈ ਜੀ।
ਹਾਂਜੀ ਸਰ, ਲਹਿੰਗੇ ਦਿਖਾਵਾਂਗੇ ਹੁਣ ਤਾਂ, ਕੁੜਤੀ ਦਿਖਾਵਾਂਗੇ, ਸੂਟ ਮਟੀਰੀਅਲ ਦਿਖਾਵਾਂਗੇ। ਹਾਲੇ ਤਾਂ ਵਾਹਵਾ ਚੀਜ਼ ਬਾਕੀ ਨੇ ਜਿਹੜੀ ਆਪਣੇ ਦੇਖਣੀ ਹੈ।
ਜੀ ਹਾਂਜੀ ਮੈਮ।
ਸਰ ਇਹ ਹੈ ਆਪਣਾ ਸਿਲਕ ਸਾੜੀ ਦਾ ਕਾਊਂਟਰ, ਜਿੱਥੇ ਸਿਲਕ ਦੀ ਹਰ ਟਾਈਪ ਦੀ ਵੈਰਾਈਟੀ ਮਿਲ ਜਾਂਦੀ ਹੈ।
ਜੀ,
ਇੱਕ ਸੌ ਇੱਕੀ ਰੁਪਏ ਦੇ ਨਾਲ ਸਟਾਰਟ ਹੋ ਜਾਂਦੇ ਸਿਲਕ ਸਾੜੀ ਦੇ ਕਲੈਕਸ਼ਨ, ਸਿਰਫ ਇੱਕ ਤੋਂ ਇੱਕ, ਮਤਲਬ ਇੱਕ ਸੌ ਇੱਕੀ ਰੁਪਏ ਦੇ ਨਾਲ।
ਸਿਰਫ ਇੱਕ ਸੌ ਇੱਕੀ ਰੁਪਏ ਜੀ।
ਤੇ ਕੁਝ ਹੈਵੀ ਚਾਹੀਦਾ ਹੋਵੇ ਬਨਾਰਸੀ ਦੇ ਵਿੱਚ ਤਾਂ ਪਿਓਰ ਸਿਲਕ ਮਿਲ ਜਾਂਦਾ ਤੁਹਾਨੂੰ ਪੰਜ ਸੌ ਰੁਪਏ ਦੇ ਨਾਲ। ਤੇ complete counter sir silk sari ਦਾ, ਜਿਹਦੇ ਵਿੱਚ ਤੁਹਾਨੂੰ ਪੈਠਨੀ ਮਿਲ ਜਾਂਦੀ ਹੈ।
ਜੀ,
ਤੇ ਨਾਲੇ ਜੇ ਬਨਾਰਸੀ ਪੈਟਰਨ ਚਾਹੀਦਾ ਹੋਵੇ ਉਹ ਕਾਂਜੀਵਰਮ, ਕਾਂਚੀਪੁਰਮ, ਮਹਾਰਾਸ਼ਟਰਨ ਟੇਸਟ ਜਿਹੜੀ ਹੁੰਦੀ ਹੈ ਨਵਵਾਰੀ ਦਵਾਰੀ, ਉਹ ਵੀ ਕੰਪਲੀਟ ਮਿਲ ਜਾਂਦੀ ਹੈ। ਨਾਲੇ ਡਿਜ਼ਾਈਨ ਤੁਸੀਂ ਵੇਖ ਰਹੇ ਹੋ।
ਪੂਰੇ ਇੰਡੀਆ ਦਾ ਟੇਸਟ ਮਿਲ ਜਾਂਦਾ Ajmera Fashion ਤੋਂ ਮੈਮ।
ਹਾਂਜੀ ਸਰ, ਡਿਜ਼ਾਈਨ ਤੁਸੀਂ ਵੇਖ ਰਹੇ ਹੋ। ਨਾਲੇ ਆਹ ਵੇਖੋ, ਇਹ ਜਿਹੜਾ ਪੀਸ ਤੁਸੀਂ ਵੇਖ ਰਹੇ ਹੋ, ਇਹਦਾ ਕੰਪਲੀਟ ਕੈਟਲੌਗ ਵੀ ਦਿਖਾ ਦਿੰਦੇ ਆ। ਇਹ ਇਹਦਾ ਕੰਪਲੀਟ ਕੈਟਲੌਗ ਹੈ ਸਰ, ਜਿਹਦੇ ਵਿੱਚ ਪੰਜ ਪੀਸ ਆਣਗੇ।
ਜੀ
ਕਲਰ ਡਿਜ਼ਾਈਨ ਤੁਸੀਂ ਵੇਖ ਸਕਦੇ ਹੋ ਇਸ ਟਾਈਪ ਦੇ ਨੇ, ਡਿਫਰੈਂਟ ਡਿਫਰੈਂਟ, ਇੱਕ ਪੰਜ ਕਲਰ ਇਹਦੇ ਵਿੱਚ ਮਿਲ ਜਾਂਦੇ ਨੇ।
ਜੀ
ਹਾਂਜੀ ਸਰ, ਸਿੰਗਲ ਪੀਸ ਨਹੀਂ ਦਿੰਦੇ। ਚਲੋ ਆ ਜਾਓ ਸਰ, ਹੁਣ ਆਪਾਂ ਚੱਲਦੇ ਹਾਂ ਲਹਿੰਗਿਆਂ ਦੇ ਕਾਊਂਟਰ ਦੇ ਵਿੱਚ।
ਜੀ, ਆ ਜਾਓ ਜੀ।
ਹਾਂਜੀ ਸਰ, ਇਹ ਆ ਚੁੱਕੇ ਆਪਾਂ ਹੁਣ ਲਹਿੰਗਿਆਂ ਦੇ ਕਾਊਂਟਰ ਦੇ ਵਿੱਚ।
ਜੀ,
ਇੱਥੇ ਮਿਲਣਗੇ ਤੁਹਾਨੂੰ ਸੱਠ ਹਜ਼ਾਰ ਪਲੱਸ ਵੈਰਾਈਟੀ ਦੇ ਛੇ ਸੌ ਅੱਸੀ ਰੁਪਏ ਦੇ ਨਾਲ ਲਹਿੰਗਾ। ਆਹ ਵੇਖੋ ਸਰ।
ਸੱਠ ਹਜ਼ਾਰ ਵੈਰਾਈਟੀਆਂ ਦੇ ਛੇ ਸੌ ਅੱਸੀ ਤੋਂ ਸਟਾਰਟਿੰਗ ਮੈਮ।
ਹਾਂਜੀ ਸਰ, ਆਹ ਵੇਖੋ ਪਿਓਰ ਹੈਂਡ ਵਰਕ, ਜਿਹਦੇ ਜਿਹਦੇ ਨਾਲ ਮਿਲੂਗਾ ਤੁਹਾਨੂੰ ਡਬਲ ਦੁਪੱਟਾ।
ਜੀ ਜੀ, ਚੇਤਨ ਆ ਜਾ।
ਆਹ ਵੇਖੋ ਇੱਕ ਸਭ ਤੋਂ ਜ਼ਿਆਦਾ ਐਂਟੀਕ ਪੀਸ, ਜਿਹਦੇ ਨਾਲ ਡਬਲ ਦੁਪੱਟਾ ਆਏਗਾ, ਬ੍ਰਾਈਡਲ ਸੈਮੀ ਬ੍ਰਾਈਡਲ ਦੋਵੇਂ ਜੇ ਚੱਲੂਗਾ।
ਜੀ ਜੀ,
ਇਹ ਦੂਜਾ ਦੁਪੱਟਾ ਆ ਰਿਹਾ ਜੀ, ਇਹਦਾ ਬਲਾਊਜ਼ ਪੂਰਾ ਇੱਕ ਮੀਟਰ ਦਾ ਕੰਪਲੀਟ। ਤੇ ਇਹਦੇ ਨਾਲ ਆਹ ਵੇਖੋ ਸਰ ਐਕਸੈਸਰੀਜ਼।
ਕੀ ਬਾਤ ਹੈ ਜੀ, ਮਤਲਬ ਪੂਰਾ ਕੰਪਲੀਟ ਸੈੱਟ ਮਿਲੂਗਾ।
ਹਾਂਜੀ ਸਰ, ਕੰਪਲੀਟ ਪੂਰਾ। ਹਾਂਜੀ ਸਰ, ਜਿਹੜਾ ਪਹਿਲਾਂ ਵਾਲਾ ਸੀਗਾ ਉਹਦੇ ਨਾਲ ਵੀ।
ਜੀ ਜੀ
ਤੇ ਇਹਦੇ ਨਾਲ ਤੁਹਾਨੂੰ ਇੱਕ ਹੋਰ ਪੀਸ ਦਿਖਾ ਦਿੰਦੇ ਆ ਕੰਪਲੀਟ ਹੈਂਡ ਵਰਕ ਦਾ। ਆਹ ਵੇਖੋ,
ਜੀ,
ਕਾਫੀ ਪਿਆਰਾ ਜਿਹਾ handwork, zardozi work, pure zardozi work ਤੇ ਸਰ ਲਾਈਟ weight ਹੈ ਨਹੀਂ ਸਰ, ਕਾਫੀ ਹੈਵੀ weight ਦਾ ਲਹਿੰਗਾ ਹੈ। ਦੋ ਹਜ਼ਾਰ ਰੁਪਏ ਦੀ ਸਟਾਰਟਿੰਗ ਰੇਂਜ ਮਿਲ ਜਾਂਦੀ ਹੈ ਤੁਹਾਨੂੰ ਲਹਿੰਗਿਆਂ ਦੀ।
ਜੀ
ਤੇ ਡਿਜ਼ਾਈਨ ਤੁਸੀਂ ਵੇਖੀ ਚੱਲੋ ਬਸ ਇੱਕ ਵਾਰੀ।
ਜੀ
ਆਹ ਵੇਖੋ ਇੱਕ ਹੋਰ ਡਿਜ਼ਾਈਨ, ਇਹਨੂੰ ਕਹਿੰਦੇ ਆ ਸਰ ਰਜਵਾੜੀ।
ਜੀ
ਆਹ ਲਓ ਸਰ, ਇੱਕ ਹੋਰ ਰੈੱਡ ਦੇ ਵਿੱਚ ਡਿਜ਼ਾਈਨ।
ਜੀ
ਤੇ ਹੁਣ ਆ ਜਾਓ ਸਰ ਇੱਥੇ ਸੈਮੀ ਬ੍ਰਾਈਡਲ ਲਹਿੰਗੇ ਦੇ ਡਿਜ਼ਾਈਨ ਦਿਖਾ ਦਿੰਦੇ ਆ। ਆਹ ਹੈ ਜੀ ਸਰ ਇੱਕ ਸੈਮੀ ਬ੍ਰਾਈਡਲ ਲਹਿੰਗਾ ਜਿੰਮੀਚੂ ਫੈਬਰਿਕ ਤੇ, ਕਾਫੀ ਸੋਹਣਾ ਜਿਹਾ ਬਿਊਟੀ ਕਨਸੈਪਟ ਦਾ ਪੀਸ ਹੈਗਾ ਜੀ ਜਿੰਮੀਚੂ ਫੈਬਰਿਕ ਦਾ।
ਜੀ।
ਇਹਦੇ ਨਾਲ ਹੀ ਤੁਹਾਨੂੰ ਦਿਖਾ ਦਿੰਦੇ ਆ ਇੱਕ ਗ੍ਰੀਨ ਕਲਰ। ਆਹ ਵੇਖੋ, ਕਲਰ ਵੇਖੀ ਚਲੋ ਸਰ, ਡਿਜ਼ਾਈਨ ਵੇਖੀ ਚਲੋ। ਜੇ ਕੋਈ ਵੀ ਪੀਸ ਸੇਮ ਹੋ ਜੇ ਤਾਂ ਤੁਸੀਂ ਮੈਨੂੰ ਦੱਸ ਦਿਓ ਕਿ ਮੈਡਮ ਜੀ ਆਹ ਪੀਸ ਤਾਂ ਸੇਮ ਹੀ ਹੋ ਗਿਆ।
ਠੀਕ ਹੈ ਜੀ।
ਆਹ ਲਓ ਸਰ, ਇੱਕ ਹੋਰ ਬਿਊਟੀ ਕਨਸੈਪਟ, ਕਾਫੀ ਪਿਆਰਾ ਜਿਹਾ ਐਂਟੀਕ ਪੀਸ, ਫੁੱਲ ਫਲੇਅਰ ਮਿਲੂਗਾ ਤੁਹਾਨੂੰ ਸੱਤ ਮੀਟਰ, ਨੌਂ ਮੀਟਰ, ਗਿਆਰਾਂ ਮੀਟਰ, ਸੋਲਾਂ ਮੀਟਰ।
ਜੀ ਜੀ।
ਇਹ ਰਿਹਾ ਜੀ ਇੱਕ ਹੋਰ sir Deepika Padukone pattern style lehenga, ਵੇਖ ਸਕਦੇ ਹੋ ਕਾਫੀ ਪਿਆਰਾ ਜਿਹਾ ਲਹਿੰਗਾ ਹੈ, ਫੁੱਲ ਫਲੇਅਰ ਦੇ ਨਾਲ ਪੇਚ ਵਰਕ ਮਿਲ ਜਾਂਦਾ ਤੁਹਾਨੂੰ ਇਹਦੇ ਵਿੱਚ।
ਜੀ
ਚਲੋ ਇੱਕ ਹੋਰ ਦਿਖਾ ਦਿੰਦੇ ਆ। ਆਹ ਵੇਖੋ ਸੈਲੀਬ੍ਰਿਟੀ ਪੈਟਰਨ ਕੰਪਲੀਟ, ਜਿਹਦੇ ਵਿੱਚ ਹੈਂਡਵਰਕ ਦਾ ਟੱਚਅਪ ਮਿਲ ਜਾਂਦਾ ਹੈ। ਡਿਜ਼ਾਈਨ ਕਲਰ ਤੁਸੀਂ ਵੇਖ ਸਕਦੇ ਹੋ, ਸਟੋਨ ਵਰਕ ਦੇ ਨਾਲ ਕਾਫੀ ਪਿਆਰਾ ਜਿਹਾ ਹੈ, ਵੇਖ ਰਹੇ ਹੋ ਸਰ।
ਜੀ
ਆਹ ਵੇਖੋ ਸਰ ਸਭ ਤੋਂ ਸਪੈਸ਼ਲ ਲਹਿੰਗਾ, ਕਲਰ ਇਹਦੇ ਵਿੱਚ ਤੁਹਾਨੂੰ ਇੱਕ ਹੋਰ ਮਿਲ ਜੂਗਾ ਜਿਹੜਾ ਮਸਟਰਡ ਕਲਰ ਹੈਗਾ।
ਜੀ
ਆਹ ਕਲਰ ਤੁਸੀਂ ਵੇਖ ਹੀ ਸਕਦੇ ਹੋ, ਇੰਗਲਿਸ਼ ਕਲਰ ਹੈ, ਪੇਚ ਵਰਕ ਦੇ ਨਾਲ ਮਿਲਦਾ ਹੈ। ਫੁੱਲ ਫਲੇਅਰ ਤੁਸੀਂ ਵੇਖੋਗੇ ਇਹਦਾ ਕੰਪਲੀਟ ਦਾ, ਜਿਹੜਾ ਕਿ ਆਪਣੇ ਡਬਲ ਐਕਸਲ ਹੁੰਦੇ ਨਾ ਸਰ ਬ੍ਰਾਈਡ, ਉਹਨਾਂ ਵਾਸਤੇ ਵੀ ਆਜੂ ਸਰ।
ਜੀ। ਉਹਨਾਂ ਵਾਸਤੇ ਵੀ ਆਜੋ ਸਾਈਜ਼।
ਹਾਂਜੀ, ਇੱਕ ਹੋਰ ਸਰ ਆ ਲਓ antique piece, complete zardozi work handwork ਦਾ, ਕਲਰ ਇੱਕਦਮ ਯੂਨੀਕ ਸਰ।
ਜੀ
ਜਿਨ੍ਹਾਂ ਨੂੰ ਸਪੈਸ਼ਲੀ ਹੈਂਡਵਰਕ ਦਾ ਸਰ ਕਲੈਕਸ਼ਨ ਚਾਹੀਦਾ ਹੋਵੇ ਤਾਂ Ajmera Fashion ਨੂੰ ਵਿਜ਼ਿਟ ਕਰੋ। ਜਿਨ੍ਹਾਂ ਨੂੰ ਸਿਰਫ ਔਰ ਸਿਰਫ ਬ੍ਰਾਈਡਲ ਲਹਿੰਗਾ ਚਾਹੀਦਾ ਹੋਵੇ, ਸੈਮੀ ਬ੍ਰਾਈਡਲ ਲਹਿੰਗਾ ਚਾਹੀਦਾ ਹੋਵੇ, ਲਹਿੰਗਿਆਂ ਦਾ ਬਿਜ਼ਨਸ ਕਰਨਾ ਹੋਵੇ, ਭਾਵੇਂ ਉਹ ਰੈਂਟਲ ਬਿਜ਼ਨਸ ਹੋਵੇ ਜਾਂ ਉਹਨਾਂ ਨੂੰ ਆਪਣੀ ਸ਼ਾਪ ਜਾਂ ਸ਼ੋਰੂਮ ਓਪਨ ਕਰਨੀ ਹੈ, ਤਾਂ Ajmera Fashion ਇੱਕ ਇਹੋ ਜਿਹਾ ਡੈਸਟੀਨੇਸ਼ਨ ਹੈ ਸਰ ਜਿਹਦੇ ਵਿੱਚ ਉਹਨਾਂ ਨੂੰ ਹਰ ਟਾਈਪ ਦੀ ਵੈਰਾਈਟੀ ਮਿਲ ਜਾਂਦੀ ਹੈ ਨਾਰਮਲ ਰੇਂਜ ਦੇ ਨਾਲ।
ਜੀ ਜੀ।
ਛੇ ਸੌ ਅੱਸੀ ਰੁਪਏ ਦੇ ਨਾਲ ਲੈ ਕੇ ਜਾਓ, ਪੰਜ ਹਜ਼ਾਰ ਦੇ ਵਿੱਚ ਸੈਲ ਕਰੋ ਸਰ, ਮੁਨਾਫਾ ਡਬਲ, ਟ੍ਰਿਪਲ, ਚਾਰ ਗੁਣਾ ਮੁਨਾਫਾ, ਦੋ ਸੌ ਪਰਸੈਂਟ ਮਾਰਜਨ ਦਿੰਦਾ ਹੈ ਸਰ Ajmera Fashion.
ਚਾਰ ਗੁਣਾ। ਬਿਲਕੁਲ ਜੀ, ਜਿੰਨੇ ਤੇ ਕਿਰਾਏ ਦੇ ਲਹਿੰਗੇ ਮਿਲਦੇ ਆ ਉਹਨੇ ਤਾਂ ਤੁਸੀਂ ਨਵਾਂ ਲਿਜਾ ਸਕਦੇ ਹੋ।
ਉਹਨਾਂ ਦੇ ਰੇਂਜ ਤੇ। ਹਾਂਜੀ ਸਰ, ਉਹਨਾਂ ਤੋਂ ਘੱਟ
ਤੇ ਮੈਮ ਇੱਕੋ ਅਲੱਗ-ਅਲੱਗ ਡਿਜ਼ਾਈਨ ਦੇ ਕਿੰਨੇ ਆਪਾਂ ਨੂੰ ਲੈਣੇ ਪੈਂਦੇ ਨੇ, ਮਤਲਬ ਇੱਕ ਜਿਹੜਾ ਪੈਕ ਆਉਂਦਾ ਗਾ?
ਸਰ। ਇੱਕ ਪੈਕੇਟ ਦੇ ਵਿੱਚ ਚਾਰ ਪੀਸਸ ਆਉਂਦੇ ਨੇ।
ਜੀ
ਹਾਂਜੀ, ਉਹ ਸੇਮ ਕਲਰ ਨਹੀਂ ਆਊਗਾ, ਕਲਰ ਡਿਫਰੈਂਟ ਡਿਫਰੈਂਟ ਆਣਗੇ।
ਜੀ। ਤੇ ਕਈ ਵਾਰ ਇੱਧਰ ਘੁੰਮਣ ਵੀ ਆਉਂਦੇ ਆ ਜਿਹੜੇ ਦੋਸਤ ਮਿੱਤਰ, ਕਿਸੇ ਫੈਮਿਲੀ ਲਈ ਲੈ ਕੇ ਜਾਣਾ ਹੁੰਦਾ ਤਾਂ ਸਿੰਗਲ ਪੀਸ ਵੀ ਲਿਜਾ ਸਕਦਾ।
ਹਾਂਜੀ, ਤਿੰਨ ਹਜ਼ਾਰ ਤੋਂ ਉੱਤੇ ਦਾ ਜਿਹੜਾ ਲਹਿੰਗਾ ਹੁੰਦਾ ਨਾ ਸਰ, ਕਿਉਂਕਿ ਆਪਣੇ ਕੋਲ ਤੀਹ ਹਜ਼ਾਰ ਦੀ ਰੇਂਜ ਹੈ, ਤਾਂ ਉਹ ਸਿੰਗਲ ਪੀਸ ਵੀ ਦੇ ਦਿੰਦੇ ਆ, ਕਿਉਂਕਿ ਸਰ ਉਹਦੀ ਫਿਰ ਦੂਜੀ ਵੈਰਾਈਟੀ ਨਹੀਂ ਬਣਾਉਂਦੇ ਨਾ ਆਪਾਂ, ਕਾਪੀ ਨਹੀਂ ਬਣਾਉਂਦੇ, ਤੇ ਫਿਰ ਉਹ ਸਾਰੇ ਸਾਰੇ ਐਂਟੀਕ ਪੀਸ ਬਣਾਉਂਦੇ ਆ, ਤਾਂ ਉਹ ਤਾਂ ਸਿੰਗਲ ਵੀ ਦੇ ਦਿੰਦੇ ਆ।
ਜੀ। ਕੀ ਬਾਤ ਹੈ ਜੀ। ਕਾਪੀ ਨਹੀਂ। ਜੀ ਮੈਮ।
ਜਿਵੇਂ ਕਿ ਸਰ ਆ ਆ ਚੁੱਕੇ ਆ ਆਪਾਂ ਕਾਟਨ ਸਾੜੀ ਦੇ ਕਾਊਂਟਰ ਦੇ ਵਿੱਚ, ਜਿੱਥੇ ਕਾਟਨ ਸਾੜੀਜ਼ ਮਿਲ ਜਾਂਦੇ ਨੇ, ਜਿਹੜੇ ਕਿ ਆਪਣੇ ਆਸਾਮ, ਬਿਹਾਰ, ਬੰਗਾਲ, ਉੜੀਸਾ ਵੱਲ ਜ਼ਿਆਦਾ ਚੱਲਦੀਆਂ ਨੇ, ਜਿਹਦੇ ਵਿੱਚ ਵਰਕ ਵੀ ਮਿਲ ਜਾਂਦਾ ਹੈ ਤੇ ਡੇਲੀ ਵੇਅਰ ਵੀ ਮਿਲ ਜਾਂਦਾ ਹੈ, ਤੇ ਇਹਨਾਂ ਦੇ ਵਿੱਚ ਯੂਨੀਫਾਰਮ ਸਾੜੀ ਵੀ ਮਿਲ ਜਾਂਦੀ ਹੈ।
ਜੀ ਜੀ।
ਇੱਕ ਸੌ ਦੋ ਰੁਪਏ ਸਟਾਰਟਿੰਗ ਹੈ ਸਰ।
ਠੀਕ ਹੈ ਜੀ।
ਹਾਂਜੀ ਸਰ, ਇਹਨਾਂ ਦੀ ਇੱਕ ਸੌ ਦੋ ਰੁਪਏ ਦੇ ਨਾਲ ਸਟਾਰਟਿੰਗ ਹੋ ਜਾਂਦੀ ਹੈ। ਇੱਕ ਆਹ ਵੇਖੋ ਜੀ, ਇੱਕ ਹੋਰ ਆਪਣਾ ਕਾਊਂਟਰ, ਇੱਥੇ ਮਿਲ ਜਾਂਦੇ ਹੈ।
ਜੀ
ਡੇਲੀ ਵੇਅਰ ਦੀ ਨਹੀਂ ਮਿਲਦੀ ਸਰ, ਡੇਲੀ ਵੇਅਰ ਤੇ ਉੱਤੇ ਜਿਹੜੀ ਸਾੜੀ ਆਉਂਦੀ ਨਾ ਪਾਰਟੀ ਵੇਅਰ ਕਲੈਕਸ਼ਨ, ਉਹ ਸਾਰਾ ਕਲੈਕਸ਼ਨ ਇੱਥੇ ਮਿਲਦਾ। ਜਿਵੇਂ ਕਿ ਆਓ ਮੈਂ ਤੁਹਾਨੂੰ ਇੱਕ ਸਭ ਤੋਂ ਯੂਨੀਕ ਵੈਰਾਈਟੀ ਦਿਖਾ ਦਿੰਨੀ ਆ Ajmera Fashion ਦੀ।
ਜੀ।
ਆਹ ਵੇਖੋ ਸਰ, ਵੈਡਿੰਗ ਸਪੈਸ਼ਲ, ਕਾਫੀ ਬਾਕਸ ਵੇਖੋ ਸਰ ਕਿੰਨਾ ਪਿਆਰਾ ਹੈ, ਬਾਕਸ ਕਿੰਨਾ ਸੋਹਣਾ ਹੈ।
ਕੀ ਬਾਤ ਹੈ ਜੀ,
ਇਹਦੇ ਵਿੱਚ ਦਿਖਾਵਾਂਗੇ ਤੁਹਾਨੂੰ ਸਾੜੀ। ਆਹ ਵੇਖੋ, ਇਸ ਦਾ ਕੰਪਲੀਟ ਲੁੱਕ ਇਹ ਰਹਿਣ ਵਾਲਾ ਹੈ ਜੀ, ਕੰਪਲੀਟ ਸਾੜੀ ਦਾ।
ਕੀ ਬਾਤ ਹੈ
ਪਿਓਰ ਵੈਡਿੰਗ ਵਾਸਤੇ ਬਣਾਈ ਹੋਈ ਹੈ ਸਰ। ਜਿਨ੍ਹਾਂ ਨੂੰ ਹੁੰਦਾ ਨਾ ਲਹਿੰਗੇ ਨਹੀਂ ਪਾਉਣੇ ਆਪਾਂ, ਕਈ ਵਾਰੀ ਕਈ ਸਿਟੀ, ਕਈ ਸਟੇਟ ਦੇ ਵਿੱਚ ਹੈ, ਉਹਨਾਂ ਵਾਸਤੇ ਸਾੜੀਆਂ ਸਰ।
ਜੀ।
ਜਿਵੇਂ ਬੰਗਾਲ ਦੇ ਵਿੱਚ ਹੈ, ਆਪਣੇ ਮਹਾਰਾਸ਼ਟਰ ਦੇ ਵਿੱਚ ਵੀ ਐਵੇਂ ਹੁੰਦਾ ਹੈ ਕਿ ਸਰ ਲਹਿੰਗੇ ਨਹੀਂ ਪਾਉਂਦੇ, ਉਹ ਸਾੜੀਆਂ ਪਾਉਂਦੇ ਨੇ।
ਲਹਿੰਗੇ ਨਹੀਂ ਪਾਉਂਦੇ ਜੀ।
ਉਸ ਟਾਈਪ ਦੇ ਕਲੈਕਸ਼ਨਸ ਵੀ ਆਪਣੇ ਕੋਲ ਅਵੇਲੇਬਲ ਨੇ।
ਮਤਲਬ ਪੂਰਾ ਸੋਹਣਾ ਗਿਫਟ ਦੇ ਸਕਦੇ ਹਾਂ ਆਪਾਂ।
ਹਾਂਜੀ ਸਰ, ਕਾਫੀ ਬ੍ਰਾਈਡ ਵਾਸਤੇ ਕਾਫੀ ਸੋਹਣਾ ਹੈ ਸਰ।
ਜੀ ਜੀ
ਇਹਦੇ ਨਾਲ ਹੁਣ ਤੁਹਾਨੂੰ ਦਿਖਾਵਾਂਗੇ ਕੁਝ ਡੇਲੀ ਵੇਅਰ ਦੀਆਂ ਸਾੜੀਆਂ ਤੇ ਨਾਲੇ ਕੁਝ ਹੋਰ ਦਿਖਾਵਾਂਗੇ ਤੁਹਾਨੂੰ ਆਪਾਂ ਨਾਈਟ ਵੇਅਰ ਦਾ ਵੀ ਕਲੈਕਸ਼ਨ, ਹੋਰ ਬਥੇਰੇ ਕਲੈਕਸ਼ਨਸ ਨੇ।
ਜੀ। ਹੂੰ
ਜਿਵੇਂ ਕਿ ਸਰ ਆਹ ਵੇਖੋ, ਇੱਕ ਬਨਾਰਸੀ ਪੈਟਰਨ ਦੇ ਵਿੱਚ ਹੈਂਡਵਰਕ ਦੇ ਟੱਚਅਪ ਦੇ ਨਾਲ ਮਿਲ ਜਾਂਦੀ ਹੈ।
ਹੂੰ
ਕਾਫੀ ਸੋਹਣੀ ਜਿਹੀ ਸਾੜੀ ਹੈ, ਯੂਨੀਕ ਵੈਰਾਈਟੀ। ਤੇ ਕਿਸੇ ਨੂੰ ਪਾਰਟੀ ਵੇਅਰ ਕਲੈਕਸ਼ਨ ਚਾਹੀਦਾ ਹੋ ਤਾਂ ਆਹ ਵੇਖੋ ਸਰ, ਜੇ ਕੁੜੀਆਂ ਆਉਂਦੀਆਂ ਨੇ ਕਾਲਜ ਵੇਅਰ ਵਾਸਤੇ ਚਾਹੀਦੀ ਉਹਨਾਂ ਨੂੰ, ਕੋਈ ਫੰਕਸ਼ਨ ਹੋਵੇ, ਫਰੈਸ਼ਰ ਪਾਰਟੀ ਹੋਵੇ, ਉਸ ਟਾਈਪ ਦਾ ਵੀ ਕਲੈਕਸ਼ਨ ਮਿਲ ਜਾਂਦਾ ਹੈ।
ਜੀ
ਨਾਲੇ ਸਰ ajmera fashion ਤੁਹਾਨੂੰ ਇੱਕ ਸਭ ਤੋਂ ਵਧੀਆ ਫੈਸਿਲਿਟੀ ਦਿੰਦਾ ਹੈ ਕਿ ਜਿਵੇਂ ਕਿ ਤੁਸੀਂ ਪਰਚੇਜ਼ਿੰਗ ਕਰ ਰਹੇ ਹੋ ਨਾ ਸਰ,
ਜੀ। ਮੰਨ ਲਓ ਅਸੀਂ ਕੋਈ ਵੀ ਆਰਡਰ ਲੈ ਲਿਆ, ਮੰਨ ਲਓ ਇੱਕ ਲੱਖ ਦਾ ਅਸੀਂ ਸਾਰਾ ਸਮਾਨ ਮੰਗਵਾ ਰਹੇ ਹਾਂ ਜੀ।
ਹਾਂਜੀ ਸਰ, ਹਾਂ, ਤਾਂ ਉਹ ਤੁਸੀਂ ਟਰਾਂਸਪੋਰਟ ਦੇ ਨਾਲ ਮੰਗਾ ਸਕਦੇ ਹੋ। ਤੁਹਾਨੂੰ ਇੱਥੇ ਆ ਕੇ ਪਰਚੇਜ਼ਿੰਗ ਕਰਕੇ ਲੈ ਕੇ ਜਾਣ ਦੀ ਲੋੜ ਨਹੀਂ, ਤੁਹਾਡਾ ਮਟੀਰੀਅਲ ਸੇਫਲੀ ਤੁਹਾਡੇ ਘਰੇ ਪਹੁੰਚ ਜਾਂਦਾ ਹੈ।
ਠੀਕ ਹੈ ਜੀ।
ਹਾਂਜੀ ਸਰ, ਤੇ ajmera fashion ਦੇ ਵਿੱਚ ਮੈਂ ਜਿਵੇਂ ਦੱਸਿਆ ਸੀਗਾ, ਫੇਰ ਦੱਸ ਦਿੰਦੇ ਹਾਂ ਸਰ, ਆਪਣੇ ਇੱਥੇ ਸੇਲਸ ਟੀਮ ਮੈਂਬਰ ਨੇ ਹਰ ਲੈਂਗੁਏਜ ਤੇ, ਹਰ ਲੈਂਗੁਏਜ ਦੇ ਸਰ, ਕੋਈ ਵੀ ਪ੍ਰੋਬਲਮ ਨਹੀਂ ਹੁੰਦੀ ਜੀ ਉਹਨਾਂ ਨੂੰ।
ਹਰ ਲੈਂਗੁਏਜ ਦੇ। ਦੋਸਤੋ, ਇਹ ਨਹੀਂ ਹੈਗਾ ਵੀ ਤੁਸੀਂ ਪੰਜਾਬ 'ਚ ਫੋਨ ਕਰੋਗੇ ਤੁਹਾਨੂੰ ਹਿੰਦੀ 'ਚ ਗੱਲ ਕਰਨੀ ਪਊ, ਤੁਸੀਂ ਪੰਜਾਬੀ 'ਚ ਵੀ ਗੱਲ ਕਰ ਸਕਦੇ ਹੋ, ਹਰ ਇੱਕ ਲੈਂਗੁਏਜ ਦਾ Call।
ਹਾਂਜੀ ਸਰ, ਪੰਜਾਬੀ 'ਚ ਵੀ ਕਰ ਸਕਦੇ ਹੋ।
ਹਾਂਜੀ ਮੈਮ।
ਆਹ ਵੇਖੋ ਸਰ, ਇੱਕ ਆਪਣਾ ਡੇਲੀ ਵੇਅਰ ਦਾ ਡਿਪਾਰਟਮੈਂਟ ਹੈ ਜਿਹਦੇ ਵਿੱਚ ਡੇਲੀ ਵੇਅਰ ਦੀਆਂ ਸਾੜੀਆਂ ਮਿਲਦੀਆਂ ਨੇ, ਬਟ ਥੋੜੀ ਵਰਕ ਵਾਲੀ ਸਾੜੀਆਂ ਸਰ।
ਜੀ ਜੀ।
ਜਿਵੇਂ ਕਈ ਵਾਰੀ ਡੇਲੀ ਵੇਅਰ 'ਚ ਸਿਰਫ ਹਾਂ ਵਰਕ ਵਾਲੀ ਸਾੜੀਆਂ ਸਰ, ਪ੍ਰਿੰਟਡ ਨਹੀਂ, ਵਰਕ ਦੀਆਂ ਸਾੜੀਆਂ ਜਿਹੜੀ ਮਿਲ ਜਾਂਦੀ ਹੈ ਐਸੇ ਦੋ ਸੌ ਤਿੰਨ ਸੌ ਰੁਪਏ ਦੇ ਨਾਲ।
ਬਿਲਕੁਲ ਸਿੰਪਲ ਨਹੀਂ ਹੈਗੀਆਂ, ਵਰਕ ਵਾਲੀਆਂ ਜੀ। ਠੀਕ ਹੈ ਜੀ।
ਹਾਂਜੀ ਸਰ, ਕਾਫੀ ਸਸਤੀ।
ਮਤਲਬ ਸਟਾਰਟਿੰਗ ਤਾਂ ਪੰਜ ਸੌ ਤੋਂ ਉੱਪਰ ਜਾਂਦੀ ਨਹੀਂ ਹੈਗਾ ਆਪਣਾ ਜੀ।
ਨਹੀਂ ਸਰ, ਆਪਣੇ ਨਹੀਂ ਜਾਂਦਾ, ਸਾਰੇ ਸਸਤੀ ਸਾੜੀਆਂ ਨੇ ਔਰ ਵੈਰਾਈਟੀਜ਼ ਵੇਖ ਸਕਦੇ ਹੋ, different different design, different fabric fabric ਆ ਵੇਖੋ, ਪਾਰਟੀ ਵੇਅਰ ਕਲੈਕਸ਼ਨ ਕਿੰਨਾ ਪਿਆਰਾ ਸਾੜੀ ਹੈ।
ਜੀ
ਤੇ ਆ ਵੇਖੋ ਸਰ, ਇੱਕ ਹੋਰ ਸਾੜੀਆਂ ਦੀ ਤਾਂ ਕੋਈ ਘਾਟ ਹੀ ਹੈ ਨਹੀਂ ਸਰ, ਆਲ ਓਵਰ ਇੰਡੀਆ ਦਾ ਟੇਸਟ ਮਿਲ ਜਾਂਦਾ ਹੈ ਸਾੜੀ ਦੇ ਵਿੱਚ, ਕਿਉਂਕਿ ਸਾੜੀ ਦੇ ਵਿੱਚ ਅੱਸੀ ਪਰਸੈਂਟ ਇਹੋ ਜਿਹੇ ਸਟੇਟ ਨੇ ਜਿਨ੍ਹਾਂ ਦੇ ਵਿੱਚ ਸਾੜੀਆਂ ਸਭ ਤੋਂ ਜ਼ਿਆਦਾ ਚੱਲਦੀਆਂ ਨੇ।
ਜੀ ਬਿਲਕੁਲ ਜੀ, ਬਿਲਕੁਲ
ਹਾਂਜੀ ਸਰ, ਤਾਂ ਚਲੋ ਸਰ ਹੁਣ ਆ ਗਿਆ ਡੇਲੀ ਵੇਅਰ ਦੇ ਕਾਊਂਟਰ ਦੇ ਵਿੱਚ। ਇਹ ਹੈ ਸਰ ਆਪਣਾ ਕੰਪਲੀਟ ਪ੍ਰਿੰਟਡ ਕੈਟਲੌਗ ਵਾਲਾ ਕਾਊਂਟਰ ਡੇਲੀ ਵੇਅਰ ਦਾ।
ਜੀ।
ਇੱਥੇ ਸਰ ਇਸ ਟਾਈਪ ਦੇ ਕੈਟਲੌਗ ਪੀਸਸ ਮਿਲਦੇ ਨੇ। ਆ ਵੇਖੋ, ਇਸ ਟਾਈਪ ਦੇ ਕੰਪਲੀਟ ਕੈਟਲੌਗ ਮਿਲਣਗੇ, ਸੈਟ ਵਾਈਜ਼ ਕਲੈਕਸ਼ਨ ਮਿਲੂਗਾ ਸਰ, ਸਿੰਗਲ ਪੀਸ 'ਚ ਡੀਲ ਨਹੀਂ ਕਰਦੇ। ਤੇ ਇਹ ਆਪਣੇ ਮਿਲ ਜਾਂਦੇ ਨੇ ਦੋ ਸੌ ਤੋਂ ਢਾਈ ਸੌ ਰੁਪਏ ਦੇ ਰੇਂਜ ਦੇ ਵਿੱਚ ਕੰਪਲੀਟ, ਸਾਰੇ ਸੈਟ ਵਾਈਜ਼ ਕਲੈਕਸ਼ਨ ਮਿਲਣਗੇ ਸਰ।
ਮਤਲਬ ਇਸ ਤਰੀਕੇ ਨਾਲ ਦੋਸਤੋ ਪੈਕ ਲੈ ਸਕਦੇ ਹੋ ਤੁਸੀਂ ਜੀ।
ਇਹਨਾਂ ਦੇ ਨਾਲ ਤੁਹਾਨੂੰ ਹੁਣ ਆਪਾਂ ਦਿਖਾ ਦਿੰਦੇ ਆ ajmera fashion ਦੀ ਪੰਤਾਲੀ ਰੁਪਏ ਦੀ ਸਟਾਰਟਿੰਗ ਰੇਂਜ ਦੇ ਵਿੱਚ ਸਾੜੀਆਂ, ਉਹ ਵੀ ਅੱਜ।
ਪੰਤਾਲੀ ਮੈਮ
ਹਾਂਜੀ ਸਰ, ਪੰਤਾਲੀ ਦੇ ਵਿੱਚ ਸਾੜੀਆਂ ਦਿਖਾਵਾਂਗੇ।
ਜੀ।
ਪੰਤਾਲੀ ਤੇ ਨੜਿੰਨਵੇਂ ਰੁਪਏ ਦੇ ਵਿੱਚ ਡੇਲੀ ਵੇਅਰ ਸਾੜੀਆਂ ਦਾ ਕਲੈਕਸ਼ਨ ਮਿਲ ਜਾਂਦਾ ਹੈ, ਜਿਹੜਾ ਕਿ ਸਰ ਬਲਕ ਦੇ ਵਿੱਚ ਹੀ ਲੈਣਾ ਪੈਣਾ ਹੈ। ਜਿਵੇਂ ਕਿ ਆਹ ਵੇਖੋ, ਲੂਜ਼ ਪ੍ਰਿੰਟ ਸਾੜੀ ਜਿਹਨੂੰ ਆਪਾਂ ਕਹਿੰਦੇ ਆ, ਆਹ ਪ੍ਰਿੰਟਡ ਸਾੜੀ ਹੈ ਸਰ, ਆਹ ਲੂਜ਼ ਪ੍ਰਿੰਟ ਸਾੜੀ ਹੈ, ਦਸ ਪੀਸਸ ਦਾ ਕੰਪਲੀਟ ਸੈੱਟ ਆਉਂਦਾ ਹੈ, ਬਾਰਾਂ ਪੀਸਸ ਦਾ ਕੰਪਲੀਟ ਸੈੱਟ ਆਉਂਦਾ ਹੈ।
ਲਓ ਵੀ ਦੋਸਤੋ
ਜਿਵੇਂ ਕਿ ਤੁਸੀਂ ਵੇਖ ਹੀ ਰਹੇ ਹੋ ਕਿੰਨੇ ਸਾਰੇ ਡਿਜ਼ਾਈਨ ਨੇ ਇੱਥੇ, ਕਿੰਨੇ ਸਾਰੇ ਵੇਰੀਐਂਟ ਨੇ। ਜਿਵੇਂ ਕਿ ਆਹ ਵੇਖੋ, ਕੰਪਲੀਟ ਸਾੜੀ ਹੈ ਸਰ, ਐਵੇਂ ਨਹੀਂ ਕਿ ਸਾੜੀ ਦੇ ਰਹੇ ਆ ਬਲਾਊਜ਼ ਨਹੀਂ ਦੇ ਰਹੇ ਜਾਂ ਫਿਰ ਉਹਦਾ ਪੱਲੂ ਨਹੀਂ ਦੇ ਰਹੇ, ਕੰਪਲੀਟ ਸਾੜੀ ਮਿਲਦੀ ਹੈ।
ਜੀ
ਆਹ ਵੇਖੋ, ਫੁੱਲ ਛੇ ਮੀਟਰ ਦੀ ਸਾੜੀ ਮਿਲੂਗੀ, ਵੇਖ ਸਕਦੇ ਹੋ ਸਰ, ਫੁੱਲ ਸਾੜੀ ਆ ਰਿਹਾ ਇਹਦਾ ਬਲਾਊਜ਼ ਤੇ ਉਹ ਰਿਹਾ ਇਹਦਾ ਪੱਲੂ ਕੰਪਲੀਟ।
ਜੀ। ਕਿੰਨੇ ਦਾ ਮੈਮ, ਕੀ ਰੇਟ ਹੈ ਇਹਦਾ?
ਨੜਿੰਨਵੇਂ ਰੁਪਏ ਸਰ, ਨੜਿੰਨਵੇਂ ਰੁਪਏ ਦੇ ਨਾਲ ਸਾੜੀਆਂ ਦੇ ਸਟਾਰਟਿੰਗ।
ਨੜਿੰਨਵੇਂ
ਪੰਤਾਲੀ ਦੇ ਵਿੱਚ ਵੀ ਸਾੜੀ ਹੈਗੀ ਸਰ, ਜਿਹੜੀ ਆਪਣੇ ਬਿਊਟੀਕ ਵਾਲੀ ਸਾੜੀ ਜਿਹਨੂੰ ਆਪਾਂ ਬਿਊਟੀਕ ਦੇ ਵਿੱਚ ਕਰਵਾਉਂਦੇ ਆ, ਕੰਪਲੀਟ ਦੇ ਵਿੱਚ ਕਾਫੀ ਸੋਹਣੇ ਸੋਹਣੇ ਕਲੈਕਸ਼ਨਸ ਨੇ।
ਜੀ ਜੀ।
ਦੋਸਤੋ, Ajmera Fashion ਦਾ ਆਪਾਂ ਸਾਰਾ ਟੂਰ ਕੱਢਿਆ, ਸਾਰੇ ਤਰ੍ਹਾਂ ਦੇ ਪ੍ਰੋਡਕਟ ਦਿਖਾਏ, ਤੇ ਜੇਕਰ ਤੁਸੀਂ ਜੁੜਨਾ ਚਾਹੁੰਦੇ ਹੋ ਤਾਂ ਸਕਰੀਨ ਤੇ ਨੰਬਰ ਚੱਲ ਰਿਹਾ, ਅੱਗੇ ਮੈਮ ਆਪਾਂ ਨੂੰ ਸਾਰਾ ਦੱਸ ਦੇਣਗੇ। ਹਾਂਜੀ।
ਹਾਂਜੀ ਸਰ, ਜਿਨ੍ਹਾਂ ਨੂੰ ਵੀ ਬਿਜ਼ਨਸ ਕਰਨਾ ਹੈ, ਨਵਾਂ ਸਟਾਰਟਅਪ ਕਰਨਾ ਹੈ ਜਾਂ ਕਿਸੇ ਦਾ ਪਹਿਲਾਂ ਤੋਂ ਵੀ ਬਿਜ਼ਨਸ ਹੈ ਤੇ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦਾ ਬਿਜ਼ਨਸ ਗਰੋ ਨਹੀਂ ਕਰ ਰਿਹਾ, ਤਾਂ ਉਹਨਾਂ ਵਾਸਤੇ ਸਭ ਤੋਂ ਵਧੀਆ ਡੈਸਟੀਨੇਸ਼ਨ ਹੈ ਜੀ Ajmera fashion. One stop destination ਹੈ। ਹਰ ਟਾਈਪ ਦੇ ਪ੍ਰੋਡਕਟ ਤੁਹਾਨੂੰ ਇੱਥੇ ਮਿਲਣਗੇ, ਕੁਆਲਿਟੀ ਵਾਈਜ਼ ਮਿਲਣਗੇ। ਰੇਂਜ ਤੁਸੀਂ ਦੱਸ ਸੁਣੀ ਹੋਣੀ ਹੈ ਕਿੰਨੀ ਪਿਆਰੀ ਹੈ, ਪੰਜ ਰੁਪਏ, ਸੱਤ ਰੁਪਏ, ਚੌਦਾਂ ਰੁਪਏ, ਪੱਚੀ ਰੁਪਏ, ਤੇਈ ਰੁਪਏ ਦੇ ਇੰਨੇ ਤਾਂ ਇੰਨੇ ਰੇਂਜ ਰਹਿੰਦੀ ਹੈ ਸਰ। ਤੇ ਨਾਲੇ ਜੇ ਕਿਸੇ ਨੂੰ ਫਰੈਂਚਾਈਜ਼ੀ ਚਾਹੀਦੀ ਹੋਵੇ, ਉਹ ਵੀ ਤੁਸੀਂ ਲੈ ਸਕਦੇ ਹੋ। ਬਿਜ਼ਨਸ ਕਰਨ ਵਾਸਤੇ ਤਾਂ ਵੀਹ ਤੋਂ ਪੱਚੀ ਹਜ਼ਾਰ ਤੁਹਾਨੂੰ ਲਾਣਾ ਹੀ ਲਾਣਾ ਹੈ, ਕਿਉਂਕਿ ਨਾਰਮਲ ਬਿਜ਼ਨਸ ਕਰਨਾ ਹੋਵੇ ਨਾ ਸਰ, ਅੱਜ ਆਪਾਂ ਕੋਈ ਸ਼ਾਪ ਵੀ ਓਪਨ ਕਰਦੇ ਆ ਨਾ, ਤਾਂ ਵੀ ਆਪਾਂ ਨੂੰ ਲੱਖ ਦੋ ਲੱਖ ਰੁਪਏ ਲੱਗ ਜਾਂਦੇ ਆ, ਲੱਗ ਲੱਗ ਹੀ ਜਾਂਦਾ ਹੈ ਸਰ ਫਿਰ।
ਬਿਲਕੁਲ ਜੀ, ਉਹਨਾਂ ਦਾ ਸੈਟਅਪ ਤੇ ਹੀ ਲੱਗ ਜਾਂਦਾ ਜੀ।
ਲੇਕਿਨ ਬਟ ਅਸੀਂ ਤੁਹਾਨੂੰ ਨਹੀਂ ਕਹਿ ਰਹੇ ਕਿ ਤੁਸੀਂ ਸ਼ਾਪ ਲੈ ਕੇ ਬਿਜ਼ਨਸ ਸ਼ੁਰੂ ਕਰੋ, ਤੁਸੀਂ ਘਰ ਤੋਂ ਬਿਜ਼ਨਸ ਸ਼ੁਰੂ ਕਰੋ।
ਜੀ
ਤੁਹਾਡਾ ਘਰ ਹੈ, ਘਰ ਤੇ ਕੋਈ ਇੱਕ ਅੱਧਾ ਰੂਮ ਤਾਂ ਮਿਲ ਹੀ ਜਾਂਦਾ ਹੈ ਸਰ, ਉੱਥੇ ਤੁਸੀਂ ਵੀਹ ਤੋਂ ਪੱਚੀ ਹਜ਼ਾਰ ਰੁਪਏ ਦਾ ਪ੍ਰੋਡਕਟ ਮੰਗਾ ਸਕਦੇ ਹੋ ਤੇ ਬਿਜ਼ਨਸ ਸ਼ੁਰੂ ਕਰ ਸਕਦੇ ਹੋ।
ਬਿਲਕੁਲ ਜੀ।
ਤੁਹਾਡਾ ਬਿਜ਼ਨਸ ਅੱਗੇ ਜਾਊਗਾ ਹੀ ਜਾਊਗਾ, ਕਿਉਂਕਿ Ajmera Fashion ਤੁਹਾਡੇ ਨਾਲ ਖੜਾ ਹੈ ਇੱਕਦਮ ਰੀਜ਼ਨੇਬਲ ਪ੍ਰਾਈਸ। ਕੋਈ ਹੋਲਸੇਲਰ ਤੁਹਾਡੇ ਵਿਚਾਲੇ ਨਹੀਂ, ਕੋਈ ਰੀਟੇਲਰ ਤੁਹਾਡੇ ਵਿਚਾਲੇ ਨਹੀਂ, ਤੁਹਾਨੂੰ ਡਾਇਰੈਕਟਲੀ ਇੱਕ ਮੈਨੂਫੈਕਚਰ ਤੋਂ ਪਰਚੇਸ ਕਰਨਾ ਹੈ। ਸਭ ਤੋਂ ਵਧੀਆ ਫਾਇਦਾ ਸਰ ਇੱਕ ਇਹ ਹੈ।
ਜੀ ਜੀ
ਦੂਜੀ ਗੱਲ ਸਰ ਕਿ ਇੱਥੇ ਹਰ ਆਪਣਾ ਜਿਹੜਾ ਕਿ ਲੈਂਗੁਏਜ ਹੈ ਨਾ, ਉਹਦਾ ਸੇਲਸ ਟੀਮ ਪਰਸਨ ਮਿਲ ਜਾਂਦਾ ਹੈ। ਤੀਜੀ ਗੱਲ ਸਰ ਕਿ ਫਰੈਂਚਾਈਜ਼ੀ ਹਾਲੇ ਤੱਕ ਤੀਹ ਓਪਨ ਹੋ ਚੁੱਕੀ ਹੈ ਤੇ ਚੌਦਾਂ ਫਰੈਂਚਾਈਜ਼ੀ ਹਾਲੇ ਵੀ ਪਾਈਪਲਾਈਨ ਯਾਨੀ ਕਿ ਪ੍ਰੋਸੈਸ ਦੇ ਵਿੱਚ ਹੈਗੀ ਆ।
ਠੀਕ ਹੈ ਜੀ। ਮਤਲਬ ਇੱਕ ਗੱਲ ਬਹੁਤ ਖਾਸ ਆ ਦੋਸਤੋ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਫਰੈਂਚਾਈਜ਼ੀਆਂ ਜਿਹੜੀਆਂ ਓਪਨ ਹੋਣੀਆਂ ਨੇ, ਉਸ ਤੋਂ ਪਹਿਲਾਂ ਇਹ ਮੌਕਾ ਤੁਸੀਂ ਨਾ ਗਵਾਉਣ ਦਿਓ ਤੇ ਤੁਸੀਂ ਸਕਰੀਨ ਤੇ ਜਿਹੜਾ ਨੰਬਰ ਚੱਲ ਰਿਹਾ ਉਹ ਤੇ ਗੱਲਬਾਤ ਕਰ ਸਕਦੇ ਹੋ।
ਬਿਲਕੁਲ ਸਰ, ਉਹਦੇ ਤੇ ਕੰਟੈਕਟ ਕਰਕੇ ਤੁਸੀਂ ਫਰੈਂਚਾਈਜ਼ੀ ਵੀ ਲੈ ਸਕਦੇ ਹੋ। ਫਰੈਂਚਾਈਜ਼ੀ ਦੇ ਵਿੱਚ ਜਿਹੜੇ ਮੋਡਿਊਲ ਹੈ, ਉਹ ਸਾਰੇ ਉਹ ਤੁਹਾਨੂੰ ਦੱਸ ਦੇਣਗੇ। ਫਰੈਂਚਾਈਜ਼ੀ ਵਾਸਤੇ ਤੁਹਾਨੂੰ ਸਿਰਫ ਵਿਜ਼ਿਟ ਕਰਨਾ ਹੈ, ਸਾਰਾ ਸੈਟਅਪ ਤੁਹਾਨੂੰ Ajmera Fashion ਕਰਕੇ ਦੇਊਗਾ। ਪ੍ਰੋਡਕਟ ਵਾਸਤੇ ਵੀ ਨਿਸ਼ਚਿੰਤ ਰਹੋ, ਕਿਉਂਕਿ ਤੁਹਾਡਾ ਪ੍ਰੋਡਕਟ ਤੁਹਾਡੇ ਸਾਹਮਣੇ Ajmera Fashion ਪੈਕਿੰਗ ਕਰਕੇ ਦਿੰਦਾ ਹੈ, ਜਿਹੜਾ ਕੋਈ ਨਹੀਂ ਦਿੰਦਾ। ਆਲ ਓਵਰ ਇੰਡੀਆ ਦੇ ਵਿੱਚ ਤੁਹਾਨੂੰ ਕੋਈ ਨਹੀਂ ਦੇਊਗਾ, Ajmera Fashion ਤੁਹਾਨੂੰ ਦੇਊਗਾ। ਤੁਸੀਂ ਖੜੇ ਹੋ ਕੇ ਤੁਹਾਡੇ ਜਿਹੜਾ ਮਟੀਰੀਅਲ ਹੈ ਪੈਕਿੰਗ ਕਰਵਾ ਸਕਦੇ ਹੋ, ਟਰਾਂਸਪੋਰਟ ਦੇ ਨਾਲ ਤੁਹਾਡੇ ਘਰੇ ਪਹੁੰਚ ਜਾਊਗਾ।
ਜੀ ਜੀ ਮੈਮ, thank you ma'am.
ਹਾਂਜੀ ਸਰ, ਹਾਂਜੀ ਸਰ।